ਜਿਵੇਂ ਕਿ ਤੁਹਾਨੂੰ ਪਤਾ ਦੋਸਤੋ ਵੀ ਗਰਮੀ ਦਾ ਮੌਸਮ ਸਟਾਰਟ ਹੋ ਚੁੱਕਿਆ ਹੈ, ਤਾਂ ਹੁਣ ਹਰੇਕ ਘਰ ਦੇ ਵਿੱਚ ਮੰਨ ਲਓ ਵੀ ਕੂਲਰ ਚੱਲਦੇ ਆ। ਜੇ ਕੂਲਰ ਦੇ ਵਿੱਚ ਬਾਰ-ਬਾਰ ਪਾਣੀ ਪਾਉਣ ਦੀ ਦਿੱਕਤ ਬਹੁਤ ਆਉਂਦੀ ਹੈ ਜੀ। ਇਹ ਦਿੱਕਤ ਨੂੰ ਦੂਰ ਕਰਨ ਵਾਸਤੇ ਇੱਕ ਜਿਹੜੀ ਆਪਣਾ ਫਲੱਸ ਵਾਲੀ ਵਿੱਚ ਟੈਂਕੀ ਦੇ ਵਿੱਚ ਨਾ ਇੱਕ ਜੁਗਾੜ ਜਿਹਾ ਲੱਗਿਆ ਹੁੰਦਾ ਗੇਂਦ ਜਿਹੀ ਵਾਲਾ, ਇਹ ਫਿੱਟ ਕਰ ਲਓ ਇਹਦੇ ਵਿੱਚ। ਇਸ ਤਰ੍ਹਾਂ ਜਿਹੜੀ ਗੇਂਦ ਜਿਹੀ ਹੁੰਦੀ ਹੈ ਤੇ ਚੰਗੀ ਤਰ੍ਹਾਂ ਨਟ ਕੱਸ ਕੇ ਪੱਕੀ ਪਾਈਪ ਇਹਦੇ 'ਚ ਜੜ ਦਿਓ। ਪੱਕੀ ਪਾਈਪ ਜੜ ਕੇ ਇਹਦੇ ਹਾਲ ਮੂਹਰੋਂ ਲਾ ਕੇ ਬਾਸਲਾਂ ਚੰਗੀ ਤਰ੍ਹਾਂ ਢਿੰਬਰੀ ਲਾ ਦਿਓ, ਇੱਕ ਸਾਈਡ ਤੋਂ ਕੱਸ ਦਿਓ ਕੂਲਰ ਦੇ। ਆਹ ਦੇਖੋ, ਤੇ ਇਹਦੀ ਵੀ ਕਰਾਂਗੇ ਆਪਾਂ ਲਾ ਕੇ ਤੇ ਟੂਟੀ ਤੇ ਸਿੱਧੀ ਚੜਾ ਦਿਓ ਪਾਈਪ। ਇਹਨੂੰ ਪੱਕੂ ਹੀ ਛੱਡ ਦਿਓ, ਕੋਈ ਦਿੱਕਤ ਨਹੀਂ। ਜਦੋਂ ਇਹ ਕੂਲਰ 'ਚ ਪਾਣੀ ਘਟੂਗਾ ਤਾਂ ਕੂਲਰ 'ਚ ਉਨਾ ਹੀ ਪਾਣੀ ਪੈ ਜਾਊਗਾ। ਉਵੇਂ ਉਵੇਂ ਉਹ ਗੇਂਦ ਦੇਖੋ, ਜੇ ਪਾਣੀ ਪੈਣ ਲੱਗ ਗਿਆ ਤਾਂ ਗੇਂਦ ਚੱਕੀ ਜਾਂਦੀ ਹੈ। ਜਿਵੇਂ ਜਿਵੇਂ ਗੇਂਦ ਇਹ ਉੱਪਰ ਨੂੰ ਜਾਊ ਜਾਊਗੀ ਤੇ ਇਹਦੇ ਵਿੱਚ ਨਾ ਇੱਕ ਪੁਆਇੰਟ ਜਾਂਦਾ, ਸੁੱਚ ਹੁੰਦੀ ਹੈ, ਉਹ ਮੂਹਰੋਂ ਆਟੋਮੈਟਿਕ ਹੀ ਟੂਟੀ ਵਾਲਾ ਪਾਣੀ ਨੂੰ ਬੰਦ ਕਰ ਦੂਗੀ। ਆਹ ਦੇਖੋ, ਇਹ ਆਮ ਆਪਾਂ ਨੂੰ ਸਪੇਅਰ ਪਾਰਟ ਦੀ ਦੁਕਾਨ, ਇਹਨਾਂ ਕੋਲੇ ਆਹ ਟੂਟੀਆਂ ਨਾਟੀਆਂ ਦਾ ਸਮਾਨ ਹੁੰਦਾ, ਉਹ ਤੋਂ ਮਿਲ ਜੂਗੀ। ਵੀਡੀਓ ਵਧੀਆ ਲੱਗੇ ਅੱਗੇ ਨੂੰ ਸ਼ੇਅਰ ਕਰ ਦਿਓ। ਧੰਨਵਾਦ।